ਜਦੋਂ ਵੀ ਰਿਸ਼ਤੇਦਾਰੀ ਜਾਈਏ, ਜਦੋਂ ਵੀ ਰਿਸ਼ਤੇਦਾਰੀ ਜਾਈਏ, ਨਾਲ ਇੱਕ ਬੂਟਾ ਲੈ ਕੇ ਜਾਈਏ। ਜਦੋਂ ਵੀ ਰਿਸ਼ਤੇਦਾਰੀ ਜਾਈਏ, ਨਾਲ ਇੱਕ ਬੂਟਾ ਲੈ ਕੇ ਜਾਈਏ, ਆਪਣੇ ਹੱਥੀਂ ਲਾ ਕੇ ਆਈਏ, ਆਪਣੇ ਹੱਥੀਂ ਲਾ ਕੇ ਆਈਏ। ਇੱਕ ਗੱਲ ਹੋਰ ਅਸੀਂ ਸਮਝਾਈਏ, ਇੱਕ ਗੱਲ ਹੋਰ ਅਸੀਂ ਸਮਝਾਈਏ, ਰੁੱਖ ਨੇ ਸਾਡੇ ਜੀਵਨ ਦਾਤੇ, ਰੁੱਖ ਨੇ ਸਾਡੇ ਜੀਵਨ ਦਾਤੇ, ਨਿੱਤ ਇਹਨਾਂ ਨੂੰ ਪਾਣੀ ਪਾਈਏ। ਜਦੋਂ ਇਹ ਬੂਟਾ ਵੱਡਾ ਹੋਇਆ, ਜਦੋਂ ਇਹ ਬੂਟਾ ਵੱਡਾ ਹੋਇਆ, ਸਿਖਰ ਦੁਪਹਿਰੇ ਵਗਦੀ ਲੋ ਵਿੱਚ, ਸਿਖਰ ਦੁਪਹਿਰੇ ਵਗਦੀ ਲੋ ਵਿੱਚ, ਇਸ ਦੀ ਛਾਵੇਂ ਮੰਜਾ ਡਾਹੀਏ, ਇਸ ਦੀ ਛਾਵੇਂ ਮੰਜਾ ਡਾਹੀਏ। ਇਸ ਨੂੰ ਜਦੋਂ ਫਲ ਲੱਗਣਗੇ, ਇਸ ਨੂੰ ਜਦੋਂ ਫਲ ਲੱਗਣਗੇ, ਖਾਓਗੇ ਨਾਲੇ ਯਾਦ ਕਰੋਗੇ। ਸੁਰਿੰਦਰ ਇਸ ਤਰ੍ਹਾਂ ਪਿਆਰ ਵਧਾਈਏ, ਜਦੋਂ ਵੀ ਰਿਸ਼ਤੇਦਾਰੀ ਜਾਈਏ, ਨਾਲ ਇੱਕ ਬੂਟਾ ਲੈ ਕੇ ਜਾਈਏ, ਨਾਲ ਇੱਕ ਬੂਟਾ ਲੈ ਕੇ ਜਾਈਏ।